ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਚੌਥਾ। ਛੰਤ। ਵੱਡਾ ਮੇਰਾ ਗੋਵਿੰਦ ਅਗਮ ਅਗੋਚਰ।
ਗੋਵਿੰਦ, ਵੱਡਾ ਮੇਰਾ ਗੋਵਿੰਦ ਅਗਮ ਅਗੋਚਰ।
ਆਦਿ ਨਿਰੰਜਨ ਨਿਰੰਕਾਰ ਜੀਉ, ਤਾ ਕੀ ਗਾਤ ਕਹੀ ਨਾ ਜਾਈ, ਅਮਿਤ ਵਡਿਆਈ।
ਇੱਥੇ ਵਿਸਰਾਮ ਲਾਉਣਾ ਹੈ। ਤਾ ਕੀ ਗਤ ਕਹੀ ਨ ਜਾਈ, ਅਮਿਤ ਵਡਿਆਈ।
ਮੇਰਾ ਗੋਵਿੰਦ ਅਲਖ ਅਪਾਰ ਜੀਉ। ਗੋਵਿੰਦ ਅਲਖ ਅਪਾਰ ਅਪਰੰਪਰ।
ਗੋਵਿੰਦ ਅਲਖ ਅਪਾਰ ਅਪਰੰਪਰ।
ਆਪ ਆਪਣਾ ਜਾਣੈ, ਕਿਆ ਇਹ ਜੰਤ ਵਿਚਾਰੇ ਕਹੀਐ, ਜੋ ਤੁਧ ਆਖ ਵਖਾਣੈ।
ਵਿਚਾਰੇ, ਵਿਚਾਰੇ ਉਚਾਰਨ ਕਰਨਾ, ਵਿਚਾਰੇ ਨਹੀਂ ਕਹਿਣਾ। ਕਿਆ ਇਹ ਜੰਤ ਵਿਚਾਰੇ ਕਹੀਐ ਹੈ, ਜੋ ਤੁਧ ਆਖ ਵਖਾਣੈ।
ਜਿਸਨੋ ਨਜ਼ਰ ਕਰਹਿ ਤੂੰ ਆਪਣੀ, ਸੋ ਗੁਰਮੁਖ ਕਰੇ ਵਿਚਾਰ ਜੀਉ। ਵੱਡਾ ਮੇਰਾ ਗੋਵਿੰਦ ਅਗਮ ਅਗੋਚਰ, ਆਦਿ ਨਿਰੰਜਨ ਨਿਰੰਕਾਰ ਜੀਉ।
ਨਿਰੰਜਨ, ਜੱਜਾ ਸ਼ੁੱਧ ਬੋਲਣਾ, ਨਿਰੰਜਨ ਨਹੀਂ ਕਹਿਣਾ।
ਤੂੰ ਆਦਿ ਪੁਰਖ ਅਪਰੰਪਰ ਕਰਤਾ, ਤੇਰਾ ਪਾਰ ਨਾ ਪਾਇਆ ਜਾਏ ਜੀਉ। ਤੂੰ ਘਾਟ ਤੂੰ ਆਦ ਤੂੰ ਘਾਟ ਘਾਟ ਅੰਤਰ ਸਰਬ ਨਿਰੰਤਰ, ਸਭ ਮਹਿ ਰਹਿਆ ਸਮਾਇ ਜੀਉ। ਘਾਟ ਅੰਤਰ ਪਾਰ ਬ੍ਰਹਮ ਪਰਮੇਸ਼ਰ, ਤਾ ਕਾ ਅੰਤ ਨਾ ਪਾਇਆ। ਤਿਸ ਰੂਪ ਨ ਰੇਖ ਆਦਿਸ਼ਟ ਅਗੋਚਰ, ਗੁਰਮੁਖ ਲਖ ਲਖਾਇਆ।
ਗੁਰਮੁਖ ਅਲਖ ਲਖਾਇਆ, ਅਲਖ ਉਚਾਰਨ ਕਰਨਾ।
ਸਦਾ ਆਨੰਦ ਰਹੈ ਦਿਨ ਰਾਤੀ, ਸਹਜੇ ਨਾਮ ਸਮਾਇ ਜੀਉ। ਤੂੰ ਆਦਿ ਪੁਰਖ ਅਪਰੰਪਰ ਕਰਤਾ, ਤੇਰਾ ਪਾਰ ਨਾ ਪਾਇਆ ਜਾਏ ਜੀਉ। ਤੂੰ ਸਤ ਪਰਮੇਸ਼ਰ ਸਦਾ ਅਬਨਾਸੀ, ਹਰ ਹਰ ਗੁਣੀ ਨਿਧਾਨ ਜੀਉ।
ਹਰ ਹਰ ਗੁਣੀ ਨਿਧਾਨ ਜੀਉ।
ਹਰ ਹਰ ਪ੍ਰਭ ਏਕੋ ਅਵਰ ਨਾ ਕੋਈ, ਤੂੰ ਆਪੇ ਪੁਰਖ ਸੁਜਾਨ ਜੀਉ।
ਜਿਹੜੇ ਜੀਉ ਪਦ ਹੈ ਨਾ, ਇਹ ਸਾਰੇ ਨਖੇਰ ਕੇ ਪੜ੍ਹਨੇ ਆ।
ਪੁਰਖ ਸੁਜਾਨ ਤੂੰ ਪ੍ਰਧਾਨ, ਤੁਧ ਜੇਵਡ ਅਵਰ ਨਾ ਕੋਈ। ਤੇਰਾ ਸ਼ਬਦ ਸਭ ਤੂੰ ਹੈ ਵਰਤਹਿ।
ਤੂੰ ਹੈ ਪਾਠ ਇਕੱਠਾ ਹੀ ਹੈ। ਤੇਰਾ ਸ਼ਬਦ ਸਭ ਤੂੰ ਹੈ ਵਰਤੈ।
ਤੂੰ ਆਪੇ ਕਰਹਿ ਸੋ ਹੋਈ।
ਤੂੰ ਆਪੇ ਕਰਹਿ ਸੋ ਹੋਈ।
ਹਰ ਸਭ ਮਹਿ ਰਵਿਆ ਏਕੋ ਸੋਈ, ਗੁਰਮੁਖ ਲਖਿਆ ਹਰ ਨਾਮ ਜੀਉ। ਤੂੰ ਸਤ ਪਰਮੇਸ਼ਰ ਸਦਾ ਅਬਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਸਭ ਤੂੰ ਹੈ ਕਰਤਾ ਸਭ ਤੇਰੀ ਵਡਿਆਈ।
ਇਹ ਵੀ ਤੂੰ ਹੈ ਪਾਠ ਇਕੱਠਾ ਹੀ ਹੈ। ਸਭ ਤੂੰ ਹੈ ਕਰਤਾ ਸਭ ਤੇਰੀ ਵਡਿਆਈ।
ਜਿਉ ਭਾਵੈ ਤਿਵੈ ਚਲਾਏ ਜੀਉ। ਤੁਧ ਆਪੇ ਭਾਵੈ ਤਿਵੈ ਚਲਾਵੈ, ਸਭ ਤੇਰਾ ਸ਼ਬਦ ਸਮਾਏ ਜੀਉ। ਸਭ ਸ਼ਬਦ ਸਮਾਵੈ ਜਾਂ ਤੁਧ ਭਾਵੈ, ਤੇਰਾ ਸ਼ਬਦ ਵਡਿਆਈ। ਗੁਰਮੁਖ ਬੁੱਧ ਪਾਈਐ ਆਪ ਗਵਾਈਐ, ਸਬਦੇ ਰਹਿਆ ਸਮਾਈ। ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ।
ਸ਼ਬਦ ਨਹੀਂ ਕਹਿਣਾ, ਸ਼ਬਦ। ਬਹੁਤ ਵਾਰੀ ਇਹ ਪਦ ਆਉਣਾ ਹੈ, ਪਹਿਲਾਂ ਵੀ ਬਹੁਤ ਵਾਰੀ ਦੱਸ ਦਿੱਤਾ ਹੈ ਵੀ ਇਹਨੂੰ ਬੱਬੇ ਨਾਲ ਉਚਾਰਨ ਕਰਨਾ ਹੈ, ਸ਼ਬਦ।
ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ।
ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ।
ਨਾਨਕ ਨਾਮ ਸਮਾਏ ਜੀਉ। ਸਭ ਤੂੰ ਹੈ ਕਰਤਾ ਸਭ ਤੇਰੀ ਵਡਿਆਈ, ਜੋ ਭਾਵੈ ਤਿਵੈ ਚਲਾਏ ਜੀਉ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਚੌਥਾ ਛੰਤ ਘਰ ਚੌਥਾ। ਹਰ ਅੰਮ੍ਰਿਤ ਭਿੰਨੇ ਲੋਇਣਾ, ਮਨ ਪ੍ਰੇਮ ਰਤਨਾ RAM ਰਾਜੇ। ਮਨ ਪ੍ਰੇਮ ਰਤਨਾ RAM ਰਾਜੇ। RAM ਰਾਜੇ ਨਹੀਂ ਕਹਿਣਾ, RAM ਰਾਜੇ ਪੋਲਾ ਹੀ ਉਚਾਰਨ ਕਰਨਾ, ਵੱਖਰਾ ਪਾਠ ਹੀ ਹੈ। ਮਨ RAM ਕਸਵੱਟੀ ਲਾਇਆ, ਕੰਚਨ ਸੋ ਵਿਨਾ। ਮਨ ਇੱਥੇ ਯਮਕ ਲੱਗ ਜੇਗੀ। ਰਾਮ ਕਸਵੱਟੀ ਲਾਇਆ, ਕਸਵੱਟੀ ਨਹੀਂ ਕਹਿਣਾ, ਥੋੜਾ ਜਿਹਾ ਕਸ ਕੇ ਬੋਲਣਾ ਹੈ, ਕਸਵੱਟੀ ਲਾਇਆ ਕੰਚਨ ਸੋ ਵਿਨਾ। ਗੁਰਮੁਖ ਰੰਗ ਚਲੂਲਿਆ, ਮੇਰਾ ਮਨ ਤਨੋ ਭਿੰਨਾ। ਮੇਰਾ ਇੱਥੇ ਯਮਕ ਲੱਗ ਜੇਗੀ, ਮਨ ਤਨੋ ਭਿੰਨਾ। ਜਨ ਨਾਨਕ ਮੁਸਕ ਝਕੋਲਿਆ, ਸਭ ਜਨਮ ਧਨ ਧੰਨਾ। ਇਹ ਆਮ ਤਕਰੀਬਨ ਸਾਰੇ ਹੀ ਝਕੋਲਿਆ ਕਹਿ ਜਾਂਦੇ ਹਨ, ਕੱਕੇ ਦੀ ਜਗ੍ਹਾ ਘੱਗਾ ਲਾ ਜਾਂਦੇ ਹਨ। ਧਿਆਨ ਨਾਲ ਉਚਾਰਨ ਕਰਨਾ, ਚ ਕੋਲਿਆ, ਘੋਲਿਆ ਨਹੀਂ ਕਹਿਣਾ ਹੈ, ਯਾਨੀ ਇਹ ਮਿਹਨਤ ਨਾਲ ਇਹ ਪਦ ਸ਼ੁੱਧ ਹੁੰਦੇ ਹਨ। ਝਕੋਲਿਆ। ਇਸੇ ਤਰ੍ਹਾਂ ਘਟੰਤ, ਪਾਤਾਰ, ਭਗਤ, ਭੇਟਤ, ਝਾਪੀੜਾ, ਯਾਨੀ ਬਹੁਤ ਐਸੇ ਪਦ ਹਨ ਜਿਹੜੇ ਆਪਾਂ ਲਿਖਿਆ ਤੇ ਕੋਈ ਹੋਰ ਹੀ ਹੁੰਦੇ ਆ ਅੱਖਰ ਤੇ ਹੋਰ ਹੀ ਵਿੱਚ ਬੋਲ ਜਾਂਦੇ ਆ। ਇਸ ਕਰਕੇ ਇੱਥੇ ਧਿਆਨ ਨਾਲ ਉਚਾਰਨ ਕਰਨਾ। ਜਨ ਨਾਨਕ ਮੁਸਕ ਝਾਕੂਲਿਆ, ਸਭ ਜਨਮ ਧਨ ਧੰਨਾ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਂ ਲੈ ਅਣੀਆਂ RAM ਰਾਜੇ। ਜਿਸ ਲਾਗੀ ਪੀਰ ਪਿਰਮ ਕੀ, ਸੋ ਜਾਣੈ ਜਰੀਆ। ਜਿਸ ਲਾਗੀ ਪੀਰ ਪਿਰਮ ਕੀ, ਇੱਥੇ ਵਿਸਰਾਮ, ਸੋ ਜਾਣੈ ਜਰੀਆ। ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਆ। ਜਨ ਨਾਨਕ ਸਤਿਗੁਰ ਮੇਲ ਹਰ, ਜਗ ਦੁੱਤਰ ਤਰੀਆ। ਹਮ ਮੂਰਖ ਮੁਗਧ ਸਰਣਾਗਤੀ, ਮਿਲ ਗੋਵਿੰਦ ਰੰਗਾ RAM ਰਾਜੇ। ਗੁਰ ਪੂਰੈ ਹਰ ਪਾਇਆ, ਹਰ ਭਗਤ ਇੱਕ ਮੰਗਾ। ਮੇਰਾ ਮਨ ਤਨ ਸ਼ਬਦ ਵਿਗਾਸਿਆ, ਜਾਪ ਅਨੰਤ ਤਰੰਗਾ। ਮਿਲ ਸੰਤ ਜਨਾ ਹਰ ਪਾਇਆ, ਨਾਨਕ ਸਤ ਸੰਗਾ। ਸਤ ਸੰਗਾ ਪਾਠ ਇਕੱਠਾ ਹੀ ਕਰਨਾ। ਦੀਨ ਦਇਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ RAM ਰਾਜੇ। ਹਉ ਮਾਗੋ ਸਰਣ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਭਗਤ ਵਸ਼ਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਜਨ ਨਾਨਕ ਸਰਣਾਗਤੀ, ਹਰ ਨਾਮ ਤਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।